ਮਿੱਤਰੋ, ਕਰੋ ਚੈੱਕ, ਆ ਵੀ ਆਪਣੇ ਪਿੰਡ ਦੀ ਸੜਕ ਵਾ। ਇਹ ਰਾਏ ਰੋਡ ਨੂੰ ਚੜ੍ਹਦੀ ਆਪਣੇ ਪਿੰਡ ਤੋਂ। ਆਹ ਪਾਣੀ ਜਰਾ ਕਰੋ ਚੈੱਕ, ਇੱਧਰ ਆਉਂਦਾ ਮੈਨੂੰ ਸੜਕ ਆ ਵੇਖੋ, ਰੋਡ ਵੇਖੋ। ਆਹ ਵੇਖੋ, ਸੜਕ ਹੀ ਰੁੜ੍ਹ ਚੱਲੀ ਆ, ਸੜਕ ਇੰਨੀ ਟੁੱਟ ਗਈ ਸੜਕ, ਇੱਥੋਂ ਤੱਕ ਮਿੱਟੀ ਲੱਗੀ ਸੀ। ਆਹ ਵੇ, ਇੱਧਰ ਵਿਖਾ, ਆ ਵੇ। ਆਹ ਕਰੋ ਚੈੱਕ, ਉੱਪਰ ਰੁੜ ਗਈ। ਆਹ ਵੇ, ਸੜਕ ਰੁੜ੍ਹ ਚੱਲੀ, ਸੜਕ ਰੁੜ੍ਹ ਚੱਲੀ ਆ। ਇੰਨੀ ਮਿੱਟੀ ਸੀ, ਉਹ ਆਲੂ ਦਾ ਇੱਧਰ। ਆਹ ਵੇਖੋ ਕੀ ਹਾਲ ਆ, ਵੇਖੋ ਪਾਣੀ।
ਬਹੁਤ ਹੀ ਜ਼ਿਆਦਾ ਪਾਣੀ।
ਜਾਂਦਾ ਵਾ ਰਾਹ।
ਆਹ ਵੇਖੋ ਆਪਣਾ ਪਿੰਡ ਇੱਧਰ।
ਆਹ ਵੇਖੋ, ਆਪਣੇ ਘਰਾਂ ਲੱਗ, ਸੁਖਮ ਕੇ ਘਰਾਂ ਲੱਗ ਲੱਗਦੀ ਹੈ। ਇੰਨਾ ਪਾਣੀ ਇੱਧਰ ਹੋਇਆ ਵਾ, ਅਜੇ ਵੀ ਬੱਦਲ ਬਣੇ ਆ। ਰੱਬ ਮਿਹਰ ਕਰੇ ਬਾਬਾ। ਬਹੁਤ ਜ਼ਿਆਦਾ ਸੜਕ ਹੀ ਖੁਰ ਚੱਲੀ ਸਾਰੀ ਤੇ।
ਅੱਛਾ, ਬੱਚਾ ਵੀ ਆਂਦਾ ਹੋਣਾ, ਪਤਾ ਨਹੀਂ ਕੀ ਹੋ ਗਿਆ ਲਾਗੇ ਲਾਗੇ।
ਆਹ ਕਰੋ ਚੈੱਕ, ਕਿੰਨਾ ਰੋੜ੍ਹ ਪਿਆ ਬਹੁਤ ਜ਼ਿਆਦਾ। ਉਸ ਤੱਕ ਮਿੱਟੀ ਲੱਗੀ ਸੀ, 2-2 ਫੁੱਟ ਮਿੱਟੀ ਖੋਰਤੀ ਇੰਨੇ ਪਾਣੀ ਨੇ। ਆਪਣੇ ਪਿੰਡ ਆ ਭੰਗਵਾਂ ਪਿੰਡ। ਆਤੀ ਹੋਣ ਡਈ ਮੀਂਹ ਵਾਲੀ ਤੇ ਕੋਈ ਗੱਲ ਹੀ ਨਹੀਂ ਕਰਨ ਵਾਲੀ। ਬਾਬਾ ਭਲੀ ਕਰੇ, ਮਿਹਰ ਕਰੇ, ਹਟਾ ਦੇ ਹੁਣ।